ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ। ਮਹਾਨ ਕੋਸ਼ ਵਿੱਚ ਦੇਖੋ, ਵਾਹ ਸ਼ਬਦ ਫਾਰਸੀ ਦਾ ਹੈ, ਜਿਹਦਾ ਮਤਲਬ ਹੈ ਸ਼ਾਬਾਸ਼, ਬਲਿਹਾਰੇ, ਧੰਨ ਹੈ। ਤੋ ਗੁਰੂ ਜੀ ਨੂੰ ਧੰਨ ਕਿਹਾ ਗਿਆ ਹੈ। ਖਾਲਸਾ ਗੁਰੂ ਜੀ ਦਾ ਸਾਜਿਆ ਹੋਇਆ ਹੈ ਅਤੇ ਖਾਲਸੇ ਦੀ ਫਤਿਹ ਵੀ ਗੁਰੂ ਦੀ ਹੀ ਬਖਸ਼ਿਸ਼ ਹੁੰਦੀ ਹੈ। ਪਿਆਰੇ ਦਰਸ਼ਕੋ ਅਤੇ ਸਰੋਤਿਓ, ਆਪ ਸਾਰਿਆਂ ਦਾ ਧੰਨਵਾਦ ਹੈ ਜੋ ਸੱਚ ਦੇ ਪਾਂਧੀ ਬਣ ਰਹੇ ਹੋ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚ ਦੀ ਆਵਾਜ਼ ਸੁਣਨ ਦਾ ਯਤਨ ਕਰ ਰਹੇ ਹੋ, ਕਿਉਂਕਿ ਸੱਚ ਤੇ ਝੂਠ ਦਾ ਨਿਤਾਰਾ ਕੇਵਲ ਤੇ ਕੇਵਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਕਰ ਸਕਦੀ ਹੈ। ਝੂਠ ਨੂੰ ਛੱਡਣਾ ਹੈ ਤਾਂ ਸੱਚ ਨਾਲ ਜੁੜਨਾ ਹੀ ਪਏਗਾ ਤੇ ਸੱਚ ਗੁਰੂ ਗ੍ਰੰਥ ਸਾਹਿਬ ਵਿੱਚੋਂ ਲੱਭਦਾ ਹੈ। ਤੇ ਸੱਚ ਦੀ ਸਮਝ ਵੀ ਉਸ ਨੂੰ ਪੈਂਦੀ ਹੈ ਜਿਹਦੇ ਅੰਦਰ ਥੋੜ੍ਹਾ ਥੋੜ੍ਹੀ ਜਿਹੀ ਕਣੀ ਸੱਚ ਦੀ ਹੋਵੇ। ਸੱਚ ਤਾਂ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ। ਜੇ ਸੱਚਾ ਅੰਦਰ ਹੈ ਤਾਂ ਫਿਰ ਸੱਚ ਵੀ ਅੰਦਰ ਹੈ। ਜੇ ਸੱਚਾ ਅੰਦਰ ਨਹੀਂ, ਸੱਚ ਵੀ ਅੰਦਰ ਨਹੀਂ। ਤੇ ਇਸ ਤਰ੍ਹਾਂ ਕੂੜ ਦੀ ਮੈਲ ਜਿਹੜੀ ਉਹ ਲਾਹੀ ਜਾ ਸਕਦੀ ਹੈ। ਪਿਆਰਿਓ, ਵਿਚਾਰ ਕਰਦੇ ਹਾਂ ਇੱਕ ਰਚਨਾ ਜੋ ਦਸ਼ਮ ਗ੍ਰੰਥ ਵਿੱਚ ਹੈ, ਸ਼ਸਤਰ ਨਾਮ ਮਾਲਾ। ਸ਼ਸਤਰ ਨਾਮ ਮਾਲਾ ਪੁਰਾਣ, ਇਹ ਇੱਕ ਪੁਰਾਣ ਦੇ ਤੌਰ ਤੇ ਰਚਨਾ ਕੀਤੀ ਗਈ ਹੈ ਤੇ ਇਹਦੇ ਵਿੱਚ ਸ਼ਸਤਰਾਂ ਦੇ ਨਾਂ ਹਨ। ਤੇ ਇਸ ਰਚਨਾ ਨੂੰ ਲਿਖਣ ਤੋਂ ਪਹਿਲਾਂ ਕਵੀ ਨੇ ਨਮਸਕਾਰ ਕਿਸ ਨੂੰ ਕੀਤੀ ਹੈ, ਸਿਫਤਾਂ ਕਿਸ ਦੀਆਂ ਕੀਤੀਆਂ ਹਨ, ਇਹ ਗੱਲ ਦੇਖਣ ਵਾਲੀ ਹੈ, ਇਹ ਗੱਲ ਵਿਚਾਰਨ ਵਾਲੀ ਹੈ। ਇਸ ਗੱਲ ਨੂੰ ਉਹ ਸੱਜਣ ਨਹੀਂ ਵਿਚਾਰਦੇ ਜਿਹੜੇ ਇਹ ਸ਼ਸਤਰ ਨਾਮ ਮਾਲਾ ਦੇ ਸ਼ੁਰੂ ਵਿੱਚ ਲਿਖੀਆਂ ਰਚਨਾਵਾਂ ਹਨ, ਇਹ ਸਿਫਤਾਂ ਕੀਤੀਆਂ ਗਈਆਂ ਹਨ। ਰਾਗੀ ਸੱਜਣ ਵੀ ਇਹਨਾਂ ਤੋਂ ਅਣਜਾਣ ਹਨ। ਉਹ ਵੀ ਇਹਨਾਂ ਸਿਫਤਾਂ ਨੂੰ ਇਉਂ ਗਾਉਂਦੇ ਹਨ ਜਿਵੇਂ ਕਿ ਉਹ ਰੱਬ ਨੂੰ ਕੁਝ ਕਹਿ ਰਹੇ ਹਨ, ਜਿਵੇਂ ਉਹ ਕਰਤਾ ਪੁਰਖ ਨੂੰ ਕਹਿ ਰਹੇ ਹਨ ਕਿ ਉਹ ਤਲਵਾਰ ਹੈ, ਉਹ ਤੀਰ ਹੈ। ਪਰ ਪਿਆਰਿਓ, ਇਹ ਅਗਿਆਨਤਾ ਜਿਹੜੀ ਹੈ ਇਸ ਕਰਕੇ ਟਿਕੀ ਜਾ ਰਹੀ ਹੈ ਕਿਉਂਕਿ ਜੋ ਅਸਲ ਲਿਖਤਾਂ ਹਨ ਉਹਨਾਂ ਨੂੰ ਪੜ੍ਹਨ ਵਾਲੇ ਕੰਨੀ ਕਤਰਾਉਂਦੇ ਹਨ। ਉਹਨਾਂ ਨੇ ਪੜ੍ਹੀਆਂ ਨਹੀਂ, ਗਾਉਂਦੇ ਹਨ ਪਰ ਪੜ੍ਹੀਆਂ ਨਹੀਂ, ਸਮਝੀਆਂ ਨਹੀਂ। ਤੇ ਆਓ ਆਪਾਂ ਦੇਖਦੇ ਹਾਂ ਇਹ ਰਚਨਾ ਜਿਹੜੀ ਹੈ ਸ਼ਸਤਰ ਨਾਮ ਵਾਲਾ ਪੰਨਾ ਇੱਥੇ ਲਿਖਿਆ ਨਾਲ ਹੀ ਸੱਤ ਸੌ ਸਤਾਰਾਂ। ਇਹ ਰਚਨਾਵਾਂ ਕਿਤੇ ਲੁਕੀਆਂ ਹੋਈਆਂ ਨਹੀਂ। ਅੱਜ ਦੋ ਭਾਗ ਦਸ਼ਮ ਗ੍ਰੰਥ ਦੇ ਬਣਾਏ ਮਿਲਦੇ ਹਨ, ਉਹਨਾਂ ਨੂੰ ਘਰ ਲੈ ਕੇ ਰੱਖਿਆ ਜਾ ਸਕਦਾ ਹੈ ਪੜ੍ਹਨ ਵਾਸਤੇ। ਔਨਲਾਈਨ ਵੀ ਇਹ ਕੁਛ ਅਵੇਲੇਬਲ ਹੈ। ਤੋ ਦਾਸ ਜਿੱਥੋਂ ਇਹ ਦਿਖਾ ਰਿਹਾ ਹੈ ਸ਼ਸਤਰ ਨਾਮ ਵਾਲਾ, ਇਹ ਵੈਬਸਾਈਟ ਹੈ ਆਹ ਵਾਲੀ, ਇਹ ਹੈ ਸ਼੍ਰੀ ਗ੍ਰੰਥ ਡਾਟ ਓ ਆਰ ਜੀ। ਇਹਦੇ ਵਿੱਚ ਬੜਾ ਕੁਛ ਹੈ। ਇੱਥੇ ਕੀਰਤਨ ਹੈ ਪਹਿਲਾਂ, ਫਿਰ ਡਿਕਸ਼ਨਰੀਜ਼ ਹੈਗੀਆਂ ਜਿੱਥੇ ਮਹਾਨ ਕੋਸ਼ ਵੀ ਪਿਆ ਹੈ, ਗੁਰਬਾਣੀ ਤੇ ਪੰਜਾਬੀ ਦੀ ਇੰਗਲਿਸ਼ ਡਿਕਸ਼ਨਰੀ ਪਈਆਂ, ਆਹ ਕੋਟੇਸ਼ਨਸ ਪਈਆਂ ਗੁਰੂ ਗ੍ਰੰਥ ਸਾਹਿਬ ਵਿੱਚੋਂ। ਆਹ ਫਿਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਏ ਜਿਹੜੇ ਸ਼ਬਦ ਹਨ ਉਹ ਅਲਫਾਬੈਟਿਕਲੀ ਲਿਖੇ ਹੋਏ ਹਨ। ਆਹ ਇੱਥੇ ਹੁਕਮਨਾਮਾ ਹੈ ਤੇ ਇੱਥੇ ਆਉਂਦਾ ਹੈ ਦਸ਼ਮ ਗ੍ਰੰਥ। ਤੇ ਇਹਦੇ ਵਿੱਚ ਇਹ ਰਚਨਾਵਾਂ ਸਾਰੀਆਂ ਜਿਹੜੀਆਂ ਉਹ ਇਹਨਾਂ ਨੇ ਐਡ ਕੀਤੀਆਂ ਹੋਈਆਂ, ਬੜੀ ਮਿਹਨਤ ਨਾਲ ਇਹ ਬਣਾਈ ਹੋਈਆਂ। ਤੇ ਇਹਦੇ ਵਿੱਚੋਂ ਆਪਾਂ ਇੱਥੇ ਆ ਸ਼ਸਤਰ ਨਾਮ ਮਾਲਾ ਤੇ, ਸ਼ਸਤਰ ਨਾਮ ਮਾਲਾ, ਇਹ ਸ਼ਸਤਰ ਨਾਮ ਮਾਲਾ ਇਹਦੇ ਮੂਹਰੇ ਹੋ ਸਕਦਾ ਪੁਰਾਣ ਸ਼ਬਦ ਲਿਖਿਆ ਹੋਵੇ ਤੇ ਕੱਟ ਦਿੱਤਾ ਹੋਵੇ ਬਾਅਦ ਵਿੱਚ, ਪਰ ਜੋ ਕਿ ਲਿਖਤ ਮਿਲਦੀ ਹੈ ਉਹਦੇ ਵਿੱਚ ਪੁਰਾਣ ਲਿਖਿਆ ਹੋਇਆ। ਪਹਿਲਾਂ ਹੀ ਦੇਖੋ ਇਹ ਕੀ ਲਿਖਿਆ ਹੈ। ਪਹਿਲਾਂ ਲਿਖਿਆ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਇੱਥੇ ਫਤਿਹ ਵਾਹਿਗੁਰੂ ਦੀ ਬੁਲਾਤੀ, ਫੇਰ ਨਾਲ ਹੀ ਇਹਦੇ ਲਿਖ ਦਿੱਤਾ ਸ਼੍ਰੀ ਭਗਉਤੀ ਜੀ ਸਹਾਇ, ਉੱਤੇ ਫਤਿਹ ਵਾਹਿਗੁਰੂ ਦੀ ਬੁਲਾਤੀ, ਥੱਲੇ ਲਿਖ ਦਿੱਤਾ ਭਗਉਤੀ ਜੀ ਸਹਾਇ। ਇਹਦਾ ਮਤਲਬ ਹੈ ਕਿ ਸਿੱਖਾਂ ਨੂੰ ਭਰਮਾਉਣ ਵਾਸਤੇ ਵਾਹਿਗੁਰੂ ਜੀ ਕੀ ਫਤਿਹ ਵੀ ਲਿਖ ਦਿੱਤਾ ਤੇ ਨਾਲ ਆਪਣਾ ਟੀਕਾ ਵੀ ਲਾਤਾ, ਸ਼੍ਰੀ ਭਗਉਤੀ ਜੀ ਸਹਾਇ। ਅਸਲ 'ਚ ਹੈ ਹੀ ਇਹ ਭਗਉਤੀ ਜੀ ਸਹਾਇ। ਤੋ ਕਵੀ ਜਿਹੜਾ ਹੈ ਉਹ ਭਗਉਤੀ ਅੱਗੇ ਤਰਲੇ ਕਰ ਰਿਹਾ, ਮਿੰਨਤਾਂ ਕਰ ਰਿਹਾ ਕਿ ਤੁਸੀਂ ਮੇਰੀ ਸਹਾਇਤਾ ਕਰਨੀ ਹੈ ਭਗਉਤੀ ਅੱਗੇ। ਸੋ ਭਗਉਤੀ ਕੀ ਹੈ, ਅਸੀਂ ਕਈ ਵੀਡੀਓਜ਼ ਪਹਿਲਾਂ ਇਹ ਵਿਚਾਰੇ ਹਨ, ਯੂਟਿਊਬ 'ਤੇ ਅਪਲੋਡ ਵੀ ਹੋਏ ਹਨ ਕਿ ਇਹ ਭਗਉਤੀ ਕੁਛ ਨਹੀਂ, ਇਹ ਪਾਰਵਤੀ ਹੀ ਹੈ, ਇਹ ਦੁਰਗਾ ਹੀ ਹੈ, ਉਸ ਦੇ ਨਾਮ ਸਾਰੇ ਚੱਲ ਰਹੇ ਆ। ਇਸ ਤੋਂ ਬਾਅਦ ਹੁਣ ਕਵੀ ਜਦੋਂ ਭਗਉਤੀ ਦੀ ਸਹਾਇਤਾ ਮੰਗ ਰਿਹਾ ਤੇ ਫਤਿਹ ਵਾਹਿਗੁਰੂ ਦੀ ਬੁਲਾ ਰਿਹਾ ਉੱਪਰ, ਇਹ ਦੋਗਲਾਪਨ ਜਿਹੜਾ ਹੈ ਇਹ ਸਿੱਖਾਂ ਦੇ ਗਲ 'ਚ ਪਾਇਆ ਹੋਇਆ। ਹੁਣ ਆਹ ਆ ਗਿਆ ਅਥ ਸ਼੍ਰੀ ਸ਼ਸਤਰ ਨਾਮ ਵਾਲਾ ਪੁਰਾਣ ਲਿਖੇ ਤੇ, ਇਹ ਪੁਰਾਣ ਹੈ, ਹਿੰਦੂ ਮਤ ਦੇ ਗ੍ਰੰਥ ਹਨ ਪੁਰਾਣ, ਉਹਨਾਂ ਦੀ ਨਕਲ ਦੇ ਹਿਸਾਬ ਨਾਲ ਇਹ ਇੱਕ ਪੁਰਾਣ ਸਿੱਖਾਂ ਲਈ ਬਣਾ ਦਿੱਤਾ, ਸਿੱਖੀ ਦੁਸ਼ਮਣਾਂ ਨੇ ਬਣਾਇਆ। ਸ਼੍ਰੀ ਸ਼ਾਸਤਰ ਨਾਮ ਵਾਲਾ ਪੁਰਾਣ ਲਿਖੇ ਤੇ ਸਿੱਖਾਂ ਨੂੰ ਪੁਰਾਣਾਂ ਵਿੱਚ ਇਹਨਾਂ ਨੇ ਇਹਨਾਂ ਨੇ ਡੋਬਿਆ ਵੀ ਤੁਸੀਂ ਵੀ ਪੁਰਾਣ ਪੜ੍ਹ ਲਓ, ਇਹ ਅਸੀਂ ਵੀ ਪੁਰਾਣ ਹਿੰਦੂ ਮਤ 'ਚ ਲਿਖੇ ਹੋਇਆ ਤੇ ਤੁਹਾਡਾ ਵੀ ਇਹ ਪੁਰਾਣ ਹੈ। ਅੱਗੇ ਉਹਨੇ ਲਿਖਤਾ ਪਾਤਸ਼ਾਹੀ ਦਸਵੀਂ, ਦਸਵੇਂ ਪਾਤਸ਼ਾਹ ਦਾ ਨਾਂ ਲਾ ਦਿੱਤਾ ਹੈ ਕਿ ਭਗਉਤੀ ਜਿਹੜੀ ਹੈ ਇਹ ਸਹਾਇਤਾ ਕਰੇ। ਹੁਣ ਇਹ ਭਗਉਤੀ ਜਿਹੜੀ ਹੈ ਜਿਹਨੂੰ ਸਹਾਇ ਮੰਨਿਆ ਗਿਆ, ਇਹ ਸਾਰਾ ਕੁਛ ਅੱਗੇ ਜੋ ਲਿਖਿਆ ਹੋਇਆ ਇਹ ਸਾਰਾ ਇਸੇ ਭਗਉਤੀ ਨੂੰ ਲਿਖਿਆ ਹੋਇਆ, ਕਿਉਂਕਿ ਭਗਉਤੀ ਸਹਾਈ ਸਹਾਇਕ ਹੈ, ਇਹ ਸਹਾਈ ਕਵੀ ਦੀ ਹੁੰਦੀ ਹੈ ਤੇ ਇਹਦੇ ਅੱਗੇ ਕਵੀ ਕੀ ਕਹਿ ਰਿਹਾ ਇਸ ਨੂੰ, ਤੇ ਰਾਗੀ ਸੱਜਣ ਜਿਹੜੇ ਹਨ ਉਹ ਇਹਨਾਂ ਰਚਨਾਵਾਂ ਨੂੰ ਕੀਰਤਨ ਦੇ ਤੌਰ 'ਤੇ ਗਾ ਵੀ ਰਹੇ ਹਨ। ਯੂਟਿਊਬ 'ਤੇ ਕੀਰਤਨ ਮਿਲ ਰਿਹਾ ਸਾਰੇ ਇਹਨਾਂ ਰਚਨਾਵਾਂ ਦੇ ਵਿੱਚੋਂ। ਬਹੁਤ ਸਾਰੀਆਂ ਰਚਨਾਵਾਂ ਹਨ ਜਿਹੜੀਆਂ ਕਵੀਆਂ ਨੇ, ਜਿਹੜੀਆਂ ਰਾਗੀਆਂ ਨੇ, ਰਾਗੀ ਸੱਜਣਾਂ ਨੇ ਆਪਣੇ ਤੌਰ 'ਤੇ ਚੁਣ ਕੇ ਇੱਥੋਂ ਉਹਨਾਂ ਦਾ ਕੀਰਤਨ ਕੀਤਾ ਹੋਇਆ। ਸੋ ਇਹ ਮੂਲ ਪਾਠ ਹੈ, ਮੂਲ ਰਚਨਾ ਹੈ। ਜੇ ਕਿਸੇ ਨੇ ਵਿਸਥਾਰ ਨਾਲ ਅਰਥ ਪੜ੍ਹਨੇ ਹੋਣ ਇਹਦੇ ਤਾਂ ਉਹ ਵੀ ਔਨਲਾਈਨ ਪੜ੍ਹ ਸਕਦਾ ਹੈ। ਇਹ ਅਰਥ ਜਿਹੜੇ ਹਨ ਇਹ ਇੱਥੇ ਪਏ ਹਨ। ਆਹ ਹੈ ਸ਼ਾਸਤਰ ਨਾਮ ਵਾਲਾ, ਇਹ ਟੀਕਾ ਹੈ ਦਸ਼ਮ ਗ੍ਰੰਥ ਦਾ ਡਾਕਟਰ ਰਤਨ ਸਿੰਘ ਜੱਗੀ ਦਾ। ਤੇ ਇੱਕ ਪਾਸੇ ਖੱਬੇ ਪਾਸੇ ਇਹ ਮੂਲ ਰਚਨਾ ਲਿਖੀ ਹੋਈ ਹੈ ਤੇ ਨਾਲ ਹੀ ਸੱਜੇ ਪਾਸੇ ਇਹਦੇ ਅਰਥ ਵੀ ਕੀਤੇ ਹੋਏ ਹਨ। ਇੱਥੋਂ ਵੀ ਪੜ੍ਹਿਆ ਜਾ ਸਕਦਾ ਹੈ ਵੀ ਇਹਨਾਂ ਦੇ ਅਰਥ ਕੀ ਹਨ ਜਿਹੜੇ ਵਿਸਥਾਰ ਨਾਲ ਪੜ੍ਹਨਾ ਚਾਹੁੰਦੇ ਹੋਣ। ਆਓ ਆਪਾਂ ਦੇਖਦੇ ਹਾਂ ਸ਼ਾਸਤਰ ਨਾਮ ਮਾਲਾ ਵਿੱਚ, ਇਹ ਹੈ ਸ਼ਾਸਤਰ ਨਾਮ ਮਾਲਾ ਪੁਰਾਣ, ਤੇ ਕਵੀ ਕੀ ਕਹਿ ਰਿਹਾ। ਕਵੀ ਜੋ ਕਹਿ ਰਿਹਾ ਇਹ ਭਗਉਤੀ ਨੂੰ ਕਹਿ ਰਿਹਾ, ਕਿਉਂਕਿ ਭਗਉਤੀ ਇਹਦੀ ਸਹਾਇਕ ਹੈ। ਤੇ ਪੜ੍ਹੀ ਚਲੋ ਨਾਲ, ਸੈਂਗ ਸਰੋਹੀ ਸੈਫ ਅਸ ਤੀਰ ਤੁਪਕ ਤਰਵਾਰੀ। ਤਰਵਾਰੀ ਦਾ ਮਤਲਬ ਇਹ ਇਸਤਰੀ ਲਿੰਗ ਨੂੰ ਕਹਿ ਰਿਹਾ ਹੈ, ਤਾਂ ਸਿਹਾਰੀ ਪਈ ਹੋਈ ਹੈ। ਇਸਤਰੀ ਲਿੰਗ ਇੱਥੇ ਭਗਉਤੀ ਹੈ, ਦੁਰਗਾ ਆ, ਪਾਰਵਤੀ ਹੈ। ਈਸ਼ਵਰ ਜੋ ਕਰਤਾ ਪੁਰਖ ਹੈ ਉਹ ਇਸਤਰੀ ਲਿੰਗ ਨਹੀਂ ਹੈ, ਨਾ ਹੀ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਉਸ ਨੂੰ ਇਸਤਰੀ ਲਿੰਗ ਰੂਪ ਵਿੱਚ ਲਿਖਿਆ, ਉਹ ਕਰਤਾ ਪੁਰਖ ਹੈ। ਇੱਥੇ ਲਿਖਿਆ ਤਰਵਾਰੀ। ਤੇ ਅੱਗੇ ਨਾਲ ਪੜ੍ਹੀ ਚਲੋ, ਸਤਰੰਤ ਕੀ ਕਵਜਾਂਤੀਕਾਰ ਕਰੀਏ ਰੱਛ ਹਮਾਰੀ, ਸਾਡੀ ਰੱਖਿਆ ਕਰੋ। ਭਗਵਤੀ ਨੂੰ ਕਵੀ ਇਹ ਤਰਲੇ ਕਰ ਰਿਹਾ ਵੀ ਮੇਰੀ ਰੱਖਿਆ ਕਰ। ਆਸੀ ਕਿਰਪਾਨ ਧਾਰਾ ਧਰੀ, ਹੁਣ ਧਾਰਾ ਧਰੀ ਜਿਹੜੀ ਹੈ ਇਹ ਭਗਵਤੀ ਆ, ਰੱਬ ਨਹੀਂ, ਅਕਾਲ ਪੁਰਖ ਨਹੀਂ, ਕਿਉਂਕਿ ਅਕਾਲ ਪੁਰਖ ਇਸਤਰੀ ਲਿੰਗ ਨਹੀਂ ਹੈ। ਆਸੀ ਕਿਰਪਾਨ ਧਾਰਾ ਧਰੀ ਸੈਫ ਸੂਲ ਜਮਦਾੜ, ਕਵਚੰਤਕ ਸਤਰੰਤ ਕਰ ਤੇਗ ਤੀਰ ਧਰ ਬਾੜ। ਇਹ ਸਾਰੇ ਨਾਂ ਹਨ ਜਿਹੜੇ ਹਥਿਆਰਾਂ ਦੇ। ਉਹ ਭਗਵਤੀ ਨੂੰ ਕਵੀ ਕਹਿ ਰਿਹਾ ਕਿ ਇਹ ਤੂੰ ਹੀ ਆ ਸਭ ਕੁਝ, ਤੂੰ ਹੀ ਤਲਵਾਰ ਹੈ, ਤੂੰ ਹੀ ਤੀਰ ਹੈ, ਸਾਰਾ ਕੁਝ ਤੂੰ ਹੀ ਹੈ, ਸਾਡੀ ਰੱਖਿਆ ਕਰ। ਅੱਗੇ ਕਵੀ ਲਿਖਦਾ, ਆਸ ਕਿਰਪਾਨ ਖੰਡੋ ਖੜਗ। ਬਹੁਤ ਸਾਰੇ ਰਾਗੀ ਇਹਦਾ ਇਸ ਰਚਨਾ ਦਾ ਕੀਰਤਨ ਕਰਦੇ ਹਨ। ਆਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸੈਥੀ ਯਹ ਹਮਾਰੇ ਪੀਰ। ਲੈ ਕਵੀ ਲਿਖਣ ਵਾਲਾ ਕਹਿੰਦਾ ਕਿ ਇਹ ਕਿਰਪਾਨ ਹੈ, ਖੰਡਾ ਹੈ, ਤਲਵਾਰ ਹੈ, ਤੁਪਕ ਹੈ, ਬੰਦੂਕ ਹੈ, ਤੀਰ ਹੈ, ਇਹ ਸੈਫ ਹੈ, ਇਹ ਸਰੋਹੀ ਹੈ, ਸੈਥੀ ਹੈ, ਇਹ ਸਾਡੇ ਪੀਰ ਹਨ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਨੂੰ ਬਿਲਕੁਲ ਰੱਦ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦ ਜਗ ਬੌਰਾਨੰ। ਕਿ ਸਾਡਾ ਜੋ ਪੀਰ ਹੈ ਉਹ ਸ਼ਬਦ ਹੈ, ਉਹ ਸ਼ਬਦ ਗੁਰੂ ਸਾਡਾ ਪੀਰ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਪਰ ਇੱਥੇ ਕਵੀ ਨੂੰ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਮੰਨਦਾ। ਕਵੀ ਕਹਿੰਦਾ ਨਹੀਂ, ਆਹ ਜਿਹੜੇ ਸ਼ਾਸਤਰ ਹਨ ਨਾ, ਇਹ ਸਾਡੇ ਪੀਰ ਹਨ। ਤੂੰ ਪੀਰ ਹੁੰਦਾ ਜਿਹਦੀ ਅਸੀਂ ਸੇਵਾ ਕਰਦੇ ਹਾਂ, ਜਿਹਨੂੰ ਯਾਦ ਕਰਦੇ ਹਾਂ।
ਤੇ ਇੱਥੇ ਇਹ ਸ਼ਾਸਤਰ ਜਿਹੜੇ ਹਨ, ਇਹ ਕਵੀ ਦੇ ਇਹੀ ਪੀਰ ਹਨ। ਤੇ ਕਵੀ ਇਹਨਾਂ ਨੂੰ ਯਾਦ ਕਰਦਾ ਧਿਆਉਂਦਾ ਪਿਆ ਹੈ ਤੇ ਦੁਰਗਾ ਨੂੰ ਕਹਿ ਰਿਹਾ, ਹੇ ਦੁਰਗਾ, ਤੂੰ ਹੀ ਇਹ ਸਾਡਾ ਸਾਡੇ ਪੀਰ ਵੀ ਤੂੰ ਹੀ ਹੈ, ਕਿਉਂਕਿ ਤੂੰ ਹੀ ਤਲਵਾਰ ਹੈ, ਤੂੰ ਹੀ ਸੈਥੀ ਹੈ, ਤੂੰ ਹੀ ਸੈਫ ਹੈ। ਇਹ ਸਾਰੇ ਜਿਹੜੇ ਨਾਂ ਆ, ਇਹ ਦੁਰਗਾ ਦੇ ਨਾਂ ਲਾ ਰਿਹਾ ਵੀ ਤੂੰ ਹੀ ਸਭ ਕੁਝ ਹੈ ਤੇ ਇਹ ਇਹ ਤੇਰੇ ਹੀ ਸਾਰੇ ਹਥਿਆਰ ਸ਼ਸਤਰ ਹਨ, ਅਸੀਂ ਇਹਨਾਂ ਨੂੰ ਪੀਰ ਮੰਨਦੇ ਹਾਂ। ਤੀਰ ਤੂੰ ਹੀ, ਸੈਥੀ ਤੂੰ ਹੀ, ਹੁਣ ਕਿਉਂਕਿ ਸੈਥੀ ਲਿਖਿਆ ਆ, ਤੂੰ ਹੀ ਤਬਰ ਤਰਵਾਰ ਹੀ, ਤੇ ਇਹ ਇਸਤਰੀ ਲਿੰਗ ਨੂੰ ਸਾਰਾ ਸੰਬੋਧਨ ਕੀਤਾ ਗਿਆ ਭਗਉਤੀ ਨੂੰ, ਦੁਰਗਾ ਨੂੰ, ਪਾਰਵਤੀ ਨੂੰ। ਨਾਮ ਤਿਹਾਰੋ ਜੋ ਜਪੈ ਭੈ ਸਿੰਧ ਭਵ ਪਾਰ। ਹੇ ਦੁਰਗਾ, ਹੇ ਪਾਰਵਤੀ, ਜਿਹੜਾ ਤੇਰਾ ਨਾਮ ਜਪਦਾ ਹੈ ਉਹ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿਸੇ ਦੇਵੀ ਦੇਵਤੇ ਨੂੰ ਜਪਣ ਵਾਸਤੇ ਕੋਈ ਆਦੇਸ਼ ਨਹੀਂ ਕਰਦੀ। ਦੇਵੀ ਦੇਵਤੇ ਜਿਹੜੇ ਹਨ, ਇਹ ਤਾਂ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਮੱਥੇ ਟੇਕ ਰਹੇ ਹਨ, ਨਮਸਕਾਰ ਕਰ ਰਹੇ ਹਨ, ਉਹਨਾਂ ਨੂੰ ਜਪਣ ਦਾ ਕੋਈ ਵਿਧਾਨ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਇੱਥੇ ਕਵੀ ਕਹਿੰਦਾ, ਹੇ ਦੁਰਗਾ ਭਗਵਤੀ, ਜਿਹੜਾ ਤੇਰਾ ਨਾਮ ਜਪਦਾ ਨਾ, ਉਸ ਭਵ ਸਿੰਧ ਤੋਂ ਪਾਰ ਹੁੰਦਾ ਆ। ਇਹ ਪੁੱਠਾ ਉਪਦੇਸ਼ ਹੈ। ਫਿਰ ਕਵੀ ਕਹਿੰਦਾ, ਕਾਲ ਤੂੰ ਹੀ, ਕਾਲੀ ਤੂੰ ਹੀ। ਹੁਣ ਕਾਲੀ ਤੂੰ ਹੀ, ਕਿਉਂਕਿ ਦੁਰਗਾ ਜਿਹੜੀ ਹੈ ਇਹਦਾ ਨਾਂ ਕਾਲੀ ਵੀ ਹੈ, ਦੁਰਗਾ ਦਾ ਨਾਂ ਕਾਲਕਾ ਵੀ ਹੈ। ਤੇ ਤੂੰ ਹੀ ਤੇਗ ਹੈ, ਤਲਵਾਰ ਵੀ ਤੂੰ ਹੀ ਹੈ, ਤੀਰ ਵੀ ਤੂੰ ਹੀ ਆ। ਇਹ ਭਗਵਤੀ ਨੂੰ ਸਾਰਾ ਕੁਝ ਕਹਿ ਰਿਹਾ। ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ। ਤੇ ਜਿੱਤ ਦੀ ਨਿਸ਼ਾਨੀ ਵੀ ਤੂੰ ਹੀ ਹੈ ਤੇ ਤੂੰ ਹੀ ਬਹਾਦਰ ਹੈ। ਤੇ ਇਹ ਕਵੀ ਜਿਹੜਾ ਹੈ, ਇਹ ਸਾਰਾ ਕੁਝ ਤੂੰ ਹੀ ਨਿਸ਼ਾਨੀ ਜੀਤ ਕੀ, ਨਿਸ਼ਾਨੀ ਹੈ ਜਿੱਤ ਜਿੱਤਣ ਦੀ, ਭਗਵਤੀ ਨੂੰ, ਦੁਰਗਾ ਨੂੰ ਕਹਿ ਰਿਹਾ, ਕਿਉਂਕਿ ਦੁਰਗਾ ਲੜਦੀ ਹੈ ਜੰਗ ਦੇ ਮੈਦਾਨ ਵਿੱਚ, ਦੈਂਤਾਂ ਨੂੰ ਨਾਸ਼ ਕਰਦੀ ਹੈ ਤੇ ਯੁੱਧ ਸਮਾਪਤ ਕਰਕੇ ਇੰਦਰ ਨੂੰ ਰਾਜ ਦਿੰਦੀ ਹੈ। ਉਹ ਉਹਦੀਆਂ ਸਾਰੀਆਂ ਸਿਫਤਾਂ ਤੇ ਉਹਨੂੰ ਕਹਿ ਰਿਹਾ, ਤੂੰ ਹੀ ਸਭ ਕੁਝ ਹੈ। ਤੂੰ ਹੀ ਸੂਲ ਸੈਥੀ ਤਬਰ, ਤੂੰ ਨਿਖੰਗ ਅਰ ਬਾਨ, ਤੂੰ ਹੀ ਕਟਾਰੀ ਸੇਲ ਸਭ, ਤੂੰ ਹੀ ਕਰਦ ਕਿਰਪਾਨ। ਤੂੰ ਹੀ ਕਰਦਿਆਂ, ਤੂੰ ਹੀ ਕਿਰਪਾਨ ਹੈ, ਤੂੰ ਹੀ ਕਟਾਰੀ, ਸਭ ਕੁਝ ਤੂੰ ਹੀ ਹੈ। ਸੋ ਕਵੀ ਲਈ ਦੁਰਗਾ ਭਗਵਤੀ ਸਭ ਕੁਝ ਹੈ, ਕਿਉਂਕਿ ਕਵੀ ਇਹਨਾਂ ਦਾ ਪੁਜਾਰੀ ਹੈ। ਇਹ ਕਵੀ ਦੇ ਇਸ਼ਟ ਹਨ ਦੁਰਗਾ ਭਗਵਤੀ, ਮਹਾਕਾਲ। ਅੱਗੇ ਕਹਿੰਦੇ, ਸ਼ਸਤਰ ਅਸਤਰ ਤੁਮ ਹੀ ਸਿਪਰ, ਤੁਮ ਹੀ ਕਵਚ ਨਿਖੰਗ, ਕਵਚ ਅੰਤਕ ਤੁਮ ਹੀ ਬਨੇ, ਤੁਮ ਵਿਆਪਕ ਸਰਬੰਗ। ਤੁਸੀਂ ਸਾਰੇ, ਤੂੰ ਹੀ ਸਾਰੇ ਪਾਸੇ ਵਿਆਪਕ ਹੈ। ਗੁਰੂ ਗ੍ਰੰਥ ਸਾਹਿਬ ਬਾਣੀ ਸਾਨੂੰ ਰੱਦ ਕਰਦੀ ਹੈ। ਵਿਆਪਕ ਜੋ ਸਭ ਥਾਂ ਹੈ, ਉਹ ਕਰਤਾ ਪੁਰਖ ਹੈ, ਜਿਹੜਾ ਸਭ ਥਾਂ ਵਿਆਪਕ ਹੈ। ਇਹ ਦੁਰਗਾ ਨਹੀਂ ਸਭ ਥਾਂ ਵਿਆਪਕ, ਭਾਵੇਂ ਕਵੀ ਜਿਹੜਾ ਦੁਰਗਾ ਦਾ ਪੁਜਾਰੀ ਹੈ, ਉਹ ਦੁਰਗਾ ਨੂੰ ਹੀ ਸਭ ਥਾਂ ਵਿਆਪਕ ਮੰਨਦਾ।
ਸ਼੍ਰੀ ਤੁਹੀ ਸਭ ਕਾਰਨ ਤੁਹੀ, ਤੂੰ ਵਿਦਿਆ ਕੋ ਸਾਰ, ਤੁਮ ਸਭ ਕੋ ਉਪਜਾਵਹੀ, ਤੁਮ ਹੀ ਲੇਹੁ ਉਬਾਰ। ਤੂੰ ਸਾਰਿਆਂ ਨੂੰ ਪੈਦਾ ਕਰਨ ਵਾਲੀ ਹੈ, ਦੁਰਗਾ ਸਾਰਿਆਂ ਨੂੰ ਪੈਦਾ ਕਰਨ ਵਾਲੀ ਹੈ, ਕਵੀ ਕਹਿੰਦਾ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਿਲਕੁਲ ਉਲਟ ਹੈ। ਤੁਮ ਹੀ ਦਿਨ ਤੁਮ ਰਜਨੀ ਤੁਹੀ, ਤੂੰ ਹੀ ਦਿਨ ਆ, ਤੂੰ ਹੀ ਰਾਤ ਆ, ਤੁਮ ਹੀ ਜੀਵਨ ਉਪਾਏ, ਇਹ ਜੀਵ ਤੈਂ ਹੀ ਪੈਦਾ ਕੀਤੇ ਆ। ਇਹ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਸਭ ਕੁਛ ਉਲਟ ਚੱਲ ਰਿਹਾ। ਦੁਰਗਾ ਨੇ ਕੋਈ ਨਹੀਂ ਪੈਦਾ ਕੀਤਾ, ਇਹ ਸਾਰੀ ਰਚਨਾ ਜਿਹੜੀ ਕਰਤਾ ਪੁਰਖ ਦੀ ਹੈ, ਉਹਨੇ ਕੀਤਾ। ਕੌਤਕ ਹੇਰਨ ਕੇ ਨਿਮਿਤ ਤਿਨ ਮੋ ਬਾਦ ਬਢਾਏ, ਲੜਾਈ ਝਗੜੇ ਪੈਦਾ ਕੀਤੇ। ਅਸ ਕਿਰਪਾਨ ਖੰਡੋ ਖੜਗ ਸੈਫ ਤੇਗ ਤਰਵਾਰ, ਰਛ ਕਰੋ ਹਮਰੀ ਸਦਾ ਕਬ ਚੰਤਕ ਕਰਵਾਰ। ਰਛ ਕਰੋ, ਸਾਡੀ ਰੱਖਿਆ ਕਰੋ, ਸਾਡੀ ਰੱਖਿਆ ਕਰੋ। ਕਿੱਦਾਂ ਕਵੀ ਲੇਲੜੀਆਂ ਕੱਢ ਰਿਹਾ ਇਸ ਭਗਉਤੀ ਅੱਗੇ, ਦੁਰਗਾ ਅੱਗੇ। ਤੂੰ ਹੀ ਕਟਾਰੀ ਦਾੜ ਜਮ, ਤੂੰ ਬਿਛੂਓ ਅਰ ਬਾਨ, ਤੋ ਪਤਿ ਪਦ ਜੇ ਲੀਜੀਐ ਰਛ ਦਾਸ ਮੋਹਿ ਜਾਨ। ਮੈਨੂੰ ਆਪਣਾ ਦਾਸ ਜਾਣ, ਦਾਸ ਜਾਣ ਕੇ ਮੇਰੀ ਰੱਖਿਆ ਕਰ। ਰਛ, ਰਛ ਦਾ ਰੱਖਿਆ, ਦਾਸ ਜਾਣ ਕੇ ਮੈਨੂੰ, ਮੈਨੂੰ ਆਪਣਾ ਚੇਲਾ ਜਾਣ ਕੇ। ਤੋ ਕਵੀ ਜਿਹੜਾ ਆ ਉਹ ਦੁਰਗਾ ਭਗਵਤੀ ਦਾ ਚੇਲਾ ਬਣ ਰਿਹਾ ਤੇ ਆਪਣਾ ਚੇਲਾ ਜਾਣ ਕੇ ਮੇਰੀ ਰੱਖਿਆ ਕਰ। ਬਾਂਕ ਬਜਰ ਬਿਛੂਓ ਤੁਹੀ, ਤੁਹੀ ਤਵਰ ਤਰਵਾਰ, ਤੁਹੀ ਕਟਾਰੀ ਸੈਥੀ ਕਰੀਏ ਰਛ ਹਮਾਰ। ਬਾਰ ਬਾਰ ਇਹ ਕਵੀ ਜਿਹੜਾ ਇਹਨਾਂ ਸ਼ਸਤਰਾਂ ਦਾ ਨਾਂ ਇੱਥੇ ਲੈ ਰਿਹਾ। ਤੁਮ ਹੀ ਗੁਰਜ ਤੁਮ ਹੀ ਗਦਾ, ਤੁਮ ਹੀ ਤੀਰ ਤੁਫੰਗ, ਦਾਸ ਜਾਨ ਮੋਰੀ ਸਦਾ ਰਛ ਕਰੋ ਸਰਬੰਗ। ਇੱਥੇ ਕਵੀ ਫੇਰ ਲੇਲੜੀਆਂ ਕੱਢ ਰਿਹਾ, ਮੈਨੂੰ ਆਪਣਾ ਚੇਲਾ ਬਣਾ, ਮੈਨੂੰ ਆਪਣਾ ਚੇਲਾ ਬਣਾ ਕੇ ਦਾਸ ਜਾਣ ਕੇ ਮੇਰੀ ਰੱਖਿਆ ਕਰ। ਤੂੰ ਗੁਰਜ ਆਂ, ਤੂੰ ਗਦਾ ਆਂ, ਤੂੰ ਤੀਰ ਆਂ, ਤੁਫੰਗ ਆਂ। ਅੱਗੇ ਛੁਰੀ ਕਲਮ ਰਿਪ ਕਰਦ ਭਨੇ, ਖੰਜਰ ਬੁਗਵਾ ਨਾਏ, ਅਰਧ ਰਿਜ਼ਕ ਸਭ ਜਗਤ ਕੋ ਮੋਹਿ ਤੁਮ ਲੇਹੁ ਬਚਾਏ। ਸਾਰੇ ਸੰਸਾਰ ਨੂੰ ਤੂੰ ਰਿਜ਼ਕ ਦਿੰਦੀ ਆ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਲਟ ਹੈ, ਉਪਦੇਸ਼ ਦੇ ਉਲਟ ਹੈ। ਦੁਰਗਾ ਸਾਰੇ ਸੰਸਾਰ ਨੂੰ ਪਾਲਦੀ ਨਹੀਂ, ਭਾਵੇਂ ਹਿੰਦੂ ਮਤ ਵਿੱਚ ਉਹ ਇਸ ਨੂੰ ਸਮਝਦੇ ਹਨ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੀ ਕਿ ਕੋਈ ਦੇਵੀ ਸੰਸਾਰ ਨੂੰ ਪੈਦਾ ਕਰ ਰਹੀ ਹੈ, ਸੰਸਾਰ ਨੂੰ ਰਿਜ਼ਕ ਦੇ ਰਹੀ ਹੈ। ਇਹ ਰਿਜ਼ਕ ਦਾਤਾ ਜਿਹੜਾ ਹੈ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਰ ਬਾਣੀ ਕਹਿੰਦੀ ਹੈ। ਕਰਤਾ ਪੁਰਖ ਤੋਂ ਬਿਨਾਂ ਹੋਰ ਕੋਈ ਰਿਜ਼ਕ ਦੇਣ ਵਾਲਾ ਨਹੀਂ ਹੈ, ਦੁਰਗਾ ਆਦਿਕ। ਤੇ ਕਵੀ ਦੁਰਗਾ ਨੂੰ ਕਹਿੰਦੇ ਤੁਮ ਮੋਹਿ ਤੁਮ ਲੇਹੋ ਬਚਾਏ, ਮੈਨੂੰ ਤੂੰ ਬਚਾ ਲਈ।
ਪ੍ਰਿਥਮੋ ਪਾਵੋ ਜਗਤ ਤੁਮ, ਕਵੀ ਕਹਿੰਦਾ ਤੂੰ ਪਹਿਲਾਂ ਸੰਸਾਰ ਨੂੰ ਪੈਦਾ ਕਰਨ ਵਾਲੀ ਆ, ਤੂੰ ਹੀ ਪੰਥ ਬਣਾਇਆ, ਇਹ ਤੈਂ ਹੀ ਪੰਥ ਬਣਾਇਆ ਹੋਇਆ, ਜਿਹਨੂੰ ਅੱਜ ਖਾਲਸਾ ਪੰਥ ਕਿਹਾ ਜਾਂਦਾ। ਤੇ ਕਵੀ ਕਹਿੰਦਾ ਇਹ ਪੰਥ ਜਿਹੜਾ ਇਹ ਦੁਰਗਾ, ਇਹ ਤੂੰ ਹੀ ਸਾਜਿਆ, ਇਹ ਤੂੰ ਹੀ ਬਣਾਇਆ। ਵਾਕਿਆ ਜਿਹੜਾ ਸੂਰਜ ਪ੍ਰਕਾਸ਼ ਗ੍ਰੰਥ ਹੈ ਨਾ, ਉਹਦੇ ਵਿੱਚ ਦੁਰਗਾ ਜਿਹੜੀ ਹੈ ਉਹ ਦਸਵੇਂ ਪਾਤਸ਼ਾਹ ਅੱਗੇ ਪ੍ਰਗਟ ਹੁੰਦੀ ਦਿਖਾਈ ਗਈ ਆ, ਪ੍ਰਗਟ ਹੁੰਦੀ। ਕਿਉਂ ਪ੍ਰਗਟ ਹੁੰਦੀ? ਕਿਉਂ ਦਸਵੇਂ ਪਾਤਸ਼ਾਹ ਤੋਂ ਕਵੀ ਨੇ ਇੱਕ ਸਾਲ ਦੁਰਗਾ ਦੀ ਪੂਜਾ ਕਰਵਾਈ ਆ ਤੇ ਫਿਰ ਉਹ ਦੁਰਗਾ ਪ੍ਰਗਟ ਹੋ ਜਾਂਦੀ ਹੈ, ਸ਼ੇਰ ਦੀ ਸਵਾਰੀ ਕਰਕੇ ਆਉਂਦੀ ਆ। ਤੇ ਉਹ ਦੁਰਗਾ ਦੇ ਕਹਿਣ ਤੇ ਫਿਰ ਇਹ ਪੰਥ ਜਿਹੜਾ ਉਹ ਸਾਜਿਆ ਜਾਂਦਾ ਹੈ ਤੇ ਦੁਰਗਾ ਇੱਕ ਕਰ ਦੇ ਕੇ ਜਾਂਦੀ ਹੈ ਵੀ ਆਹ ਲਓ ਕਰਦ ਮੇਰੀ, ਤੇ ਇਹਦੇ ਨਾਲ ਖੰਡੇ ਦੀ ਪੌਲ ਬਣਾ ਕੇ ਖਾਲਸਾ ਪੰਥ ਜਿਹੜਾ ਬਣਾ ਦਿਓ। ਇਹਦਾ ਮਤਲਬ ਹੋਇਆ ਕਿ ਇਹ ਪੰਥ ਜਿਹੜਾ ਇਹ ਦੁਰਗਾ ਨੇ ਬਣਾਇਆ। ਪ੍ਰਥਮ ਉਪਾਵੋ ਜਗਤਮ ਤੁਮ ਹੀ ਪੰਥ ਬਣਾਏ। ਤੇ ਇਹ ਗੱਲਾਂ ਸਾਰੀਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਿਧਾਂਤ ਤੇ ਸਭ ਉਲਟ ਚੱਲ ਰਹੀਆਂ। ਆਪ ਤੁਸੀਂ ਝਗੜਾ ਕਰੋ, ਤੁਮ ਹੀ ਕਰੋ ਸਹਾਇ, ਤੇ ਤੁਸੀਂ ਝਗੜਾ ਕਰਨ ਵਾਲੀਆਂ ਤੇ ਤੁਮ ਹੀ ਕਰੋ ਸਹਾਇ, ਤੁਸੀਂ ਸਹਾਇਤਾ ਕਰਨ ਵਾਲੀਆਂ। ਇਹ ਜਿਹੜੇ ਪੰਦਰਾਂ ਬੰਦ ਉਹ ਤੋਂ ਬਾਅਦ ਆ ਗਿਆ ਮੱਛ ਕਛ ਬਾਰਾ ਤੁਮ ਤੁਮ ਬਾਵਨ ਅਵਤਾਰ, ਨਰਸਿੰਘ ਬਹੁਦਾ ਤੁਹੀ ਤੁਹੀ ਜਗਤ ਕੋ ਸਾਰ, ਤੁਹੀ ਰਾਮ ਸ਼੍ਰੀ ਕ੍ਰਿਸ਼ਨ ਤੁਮ। ਹੇ ਦੁਰਗਾ, ਰਾਮ ਵੀ ਤੂੰ ਹੀ ਸੀ, ਕ੍ਰਿਸ਼ਨ ਵੀ ਤੂੰ ਹੀ ਆ, ਤੇ ਵਿਸ਼ਨ ਵਿਸ਼ਨ ਦਾ ਰੂਪ ਜਿਹੜਾ ਉਹ ਵੀ ਤੂੰ ਹੀ ਆ। ਸੁਣੀ ਜਾਓ ਸਾਰੀਆਂ ਗੱਲਾਂ, ਇਹ ਕਵੀ ਕੀ ਰਿਹਾ, ਕੀ ਕਹਿ ਰਿਹਾ ਦੁਰਗਾ ਨੂੰ ਵੀ ਤੂੰ ਹੀ ਰਾਮ ਆ, ਤੂੰ ਹੀ ਕ੍ਰਿਸ਼ਨ ਸੀ, ਤੂੰ ਹੀ ਵਿਸ਼ਨੂੰ ਦਾ ਰੂਪ ਆ, ਤੂੰ ਹੀ ਪ੍ਰਜਾ ਸਭ ਜਗਤ ਕੀ, ਤੂੰ ਹੀ ਆਪ ਹੀ ਭੂਪ, ਤੂੰ ਹੀ ਵਿਪਰ ਛਤਰੀ, ਤੂੰ ਹੀ ਵਿਪਰ ਵੀ ਤੂੰ ਹੀ, ਛਤਰੀ ਵੀ ਤੂੰ ਹੀ ਹੈ, ਖੱਤਰੀ ਤੂੰ ਹੀ ਰੰਕ ਔਰ ਰਾਓ, ਸਾਮ ਦਾਮ ਅਰ ਡੰਡ ਤੂੰ, ਤੁਮ ਹੀ ਭੇਦ ਉਪਾਓ। ਇਹ ਸਾਰੇ ਤੌਰ ਤਰੀਕੇ ਇਹ ਦੁਰਗਾ ਇਹ ਤੇਰੇ ਹਨ, ਸਾਮ ਦਾਮ ਦੰਡ ਭੇਦ। ਸ਼ੀਸ਼ ਤੂੰ ਹੀ ਕਾਇਆ ਤੂੰ ਹੀ, ਤੈਂ ਪ੍ਰਾਣੀ ਕੇ ਪ੍ਰਾਣ, ਤੈਂ ਵਿਦਿਆ ਜੁਗ ਬਕਤਰ ਹੋਏ, ਕਰੇ ਵੇਦ ਬਖਿਆਨ। ਇਹ ਵੇਦ ਜਿਹੜੇ ਆ ਇਹ ਵੀ ਤੈਂ ਬਖਿਆਨ ਕੀਤੇ ਆ। ਬਿਸਿਖ ਬਾਨ ਤਨੁ ਖਾਗਰ ਭਨ, ਸਰ ਕੈਬਰ ਜਿਹ ਨਾਮ, ਤੀਰ ਖਤੰਗ ਤਤਾਰ ਚੋ ਸਦਾ ਕਰੋ ਮਮ ਕਾਮ। ਤੂਣੀ ਰਾਲੇ ਛਤਰ ਅਰੀ ਮ੍ਰਿਗ ਅੰਤਕ ਸੰਸਥਾਨ ਸਸਥਾਨ, ਤੁਮ ਬੈਰਨ ਪ੍ਰਥਮੈ ਹਨੋ, ਬਾਹਰੋਂ ਬਜੈ ਕਿਰਪਾਨ। ਤੁਮ ਪਾਟਸ ਪਾਸੀ ਪਰਸ, ਪਰਮ ਸਿਧੀ ਕੀ ਖਾਨ। ਤੇ ਜਗ ਕੇ ਰਾਜਾ ਭਏ, ਦੀ ਤਬ ਜਿਹ ਵਰਦਾਨ। ਜਿਹਨੂੰ ਤੂੰ ਵਰ ਦਿੰਦੀ ਆ, ਉਹ ਜਗ ਦੇ ਰਾਜਾ ਬਣ ਜਾਂਦੇ ਆ। ਤੇ ਇਸੇ ਦੁਰਗਾ ਤੋਂ ਜਿਹੜਾ ਦੇ ਸ਼ਿਵਾ ਵਰ ਮੋਹੇ ਇਹ ਹੈ, ਇਹ ਕਵੀ ਨੇ ਇਸੇ ਸ਼ਿਵਾ ਤੋਂ ਉਹ ਵਰ ਮੰਗਿਆ, ਕਿਉਂਕਿ ਇਹ ਇਹ ਵਰ ਦੇਣ ਵਾਲੀ ਹੈ। ਸ਼ੀ ਸ਼ਸਤਰ ਅਰ ਅਰਿ ਅਸ ਖੰਡੋ ਖੜਗ ਕਿਰਪਾਨ, ਸ਼ਤਰੂ ਸੁਰੇਸਰ ਤੁਮ ਕੀਓ ਭਗਤ ਆਪਣੇ ਜਾਨ। ਜਮਤਰ ਜਮਦਾੜਾ ਜਬਰ ਜੋ ਧਨ ਤਕ ਜੇ ਨਾਏ, ਲੂਟ ਕੂਟ ਲੀਜਤ ਤਿਨੈ ਜੇ ਬਿਨ ਬਾਂਧੇ ਜਾਏ। ਬਾਂਗ ਬਜਰ ਵਿਸ਼ੋ ਵਿਸ਼ਿਖ ਬਿਰਹਾ ਬਾਨ ਸਭ ਕੂਪ, ਜਿਨ ਕੋ ਤੁਮ ਕਿਰਪਾ ਕਰੀ ਭਏ ਜਗਤ ਕੇ ਭੂਪ। ਵੀ ਤੇਰੀ ਕਿਰਪਾ ਦੁਰਗਾ ਹੋ ਜਵੇ ਤਾਂ ਉਹ ਜਗ ਦੇ ਰਾਜੇ ਬਣ ਜਾਂਦੇ ਆ। ਤੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਦੀ ਵੀ ਦੁਰਗਾ ਜਾਂ ਭਗਉਤੀ ਜਾਂ ਪਾਰਵਤੀ ਦੀ ਕਿਰਪਾ ਨਹੀਂ ਮੰਨਦੀ। ਕਿਰਪਾ ਗੁਰੂ ਪਰਮੇਸ਼ਰ ਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੰਨਦੀ ਹੈ, ਕਿਸੇ ਦੇਵੀ ਜਾਂ ਦੇਵਤੇ ਦੀ ਨਹੀਂ। ਇਹਨਾਂ ਦੇਵੀ ਦੇਵਤਿਆਂ ਦੇ ਥਾਂ ਥਾਂ ਤੇ ਪਾਜ ਖੋਲ੍ਹੇ ਪਏ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ, ਉਥੋਂ ਪੜ੍ਹੇ ਜਾ ਸਕਦੇ ਆ। ਸ਼ਸਤਰੇਸ਼ਰ ਸਮਰਾਂਤ ਕਰ ਸਿਪਰਾਰ ਸ਼ਮਸ਼ੇਰ, ਮੁਕਤ ਜਾਲ ਜਮ ਕੇ ਪਏ ਜਿਨੇ ਗਇਓ ਇੱਕ ਬੇਰ। ਸੈਫ ਸਰੋਹੀ ਸ਼ਤਰ ਅਰੀ ਸਾਰੰਗਾਰ ਜਿਹ ਨਾਮ, ਸਦਾ ਹਮਾਰੇ ਚਿਤ ਬਸੋ ਸਦਾ ਕਰੋ ਮਮ ਕਾਮ। ਸਾਡੇ ਚਿੱਤ ਵਿੱਚ ਦੇ ਦੁਰਗਾ ਤੂੰ ਬਸ। ਉੱਤੇ ਸਿੱਖਾਂ ਨੂੰ ਭਰਮਾਉਣ ਵਾਸਤੇ ਧੋਖਾ ਦੇਣ ਤੇ ਵਾਹਿਗੁਰੂ ਜੀ ਕੀ ਫਤਿਹ ਲਿਖ ਦਿੱਤਾ ਤੇ ਥੱਲੇ ਕਵੀ ਨੇ ਆਪਣਾ ਕੰਮ ਵੀ ਕਰ ਦਿੱਤਾ ਵੀ ਮੈਂ ਭਗਵਤੀ ਦਾ ਪੁਜਾਰੀ ਹਾਂ ਤੇ ਮੇਰੇ ਵਾਸਤੇ ਸਾਰਾ ਕੁਝ ਭਗਵਤੀ ਹੀ ਹੈ। ਆ ਜਿੱਥੇ ਹੁਣ ਸਮਾਪਤੀ ਹੁੰਦੀ ਆ, ਉਹ ਦੇਖ ਲਓ ਕੀ ਲਿਖਿਆ ਆ। ਇਤੀ ਸ਼੍ਰੀ ਨਾਮ ਮਾਲਾ ਪੁਰਾਣੇ, ਪੁਰਾਣ ਲਿਖਿਆ। ਇਹ ਇੱਕ ਇਹ ਸਿੱਖਾਂ ਦੇ ਗਲ 'ਚ ਇੱਕ ਪੁਰਾਣ ਪਾ ਦਿੱਤਾ। ਹਿੰਦੂ ਮਤ ਦੇ ਪੁਰਾਣ ਹੈਗੇ ਆ, ਅਠਾਰਾਂ ਪੁਰਾਣ ਗਿਣੇ ਜਾਂਦੇ ਆ, ਵਿਸ਼ਨੂੰ ਪੁਰਾਣ, ਗਰੁੜ ਪੁਰਾਣ, ਸ਼ਿਵ ਪੁਰਾਣ ਆਦਿਕ। ਇੱਥੇ ਵੀ ਇੱਕ ਸਿੱਖਾਂ ਲਈ ਪੁਰਾਣ ਬਣਾ ਕੇ ਇੱਥੇ ਰਚ ਦਿੱਤਾ। ਇਤੀ ਸ਼੍ਰੀ ਨਾਮ ਮਾਲਾ ਪੁਰਾਣੇ ਸ਼੍ਰੀ ਭਗਉਤੀ ਉਸਤਤ। ਆ ਦੇਖ ਲਓ, ਪੜ੍ਹ ਲਓ ਕਿਹਦੀ ਉਸਤਤ ਹੈ, ਸ਼੍ਰੀ ਭਗਉਤੀ ਉਸਤਤ। ਉੱਤੇ ਲਿਖਿਆ ਵਾਹਿਗੁਰੂ ਜੀ ਕੀ ਫਤਿਹ, ਤਾਂ ਸਿਫਤਾਂ ਕਿਹਦੀਆਂ? ਭਗਉਤੀ ਦੀਆਂ, ਦੁਰਗਾ ਦੀਆਂ, ਪਾਰਵਤੀ ਦੀਆਂ। ਪ੍ਰਥਮ ਧਿਆਏ ਸਮਾਪਤਮ ਧਿਆਏ ਲਿਖਿਆ ਹੁੰਦਾ ਅਧਿਆਇ ਹੈ, ਸਮਾਪਤਮ ਸਤ ਸੁਭਮ ਸਤ। ਤੋ ਇੱਥੇ ਪਿਆਰਿਓ ਇਹ ਨੰਬਰ ਇੱਕ ਜਿਹੜਾ ਸਮਾਪਤ ਹੋ ਗਿਆ ਤੇ ਸਤਾਈ ਬੰਦ ਸੀ ਇਹਦੇ। ਇਹ ਸਤਾਈ ਬੰਦ ਹੀ ਸਿਫਤਾਂ ਦੁਰਗਾ ਪਾਰਵਤੀ ਦੀਆਂ ਇੱਥੇ ਕਵੀ ਨੇ ਕੀਤੀਆਂ। ਤੇ ਰਚਨਾ ਜਿਹੜੀ ਹੈ ਉਹਦਾ ਨਾਂ ਹੈ ਸ਼ਾਸਤਰ ਨਾਮ ਮਾਲਾ ਪੁਰਾਣ। ਸਿਰਲੇਖ ਵਿੱਚੋਂ ਪੁਰਾਣ ਕੱਟਿਆ ਆ ਤੇ ਗਾਂਹ ਜਿਹੜਾ ਉਹ ਪੁਰਾਣ ਨਹੀਂ ਕੱਟ ਸਕੇ, ਉੱਥੇ ਪੁਰਾਣ ਚੱਲੀ ਜਾ ਰਿਹਾ।
ਤੋ ਇਸ ਤਰ੍ਹਾਂ ਇਹ ਰਚਨਾਵਾਂ ਕੁਛ ਰਾਗੀ ਸੱਜਣ ਵੀ ਪੜ੍ਹਦੇ ਹਨ ਤੇ ਇਹ ਰਾਗੀਆਂ ਦੇ ਅਗਿਆਨਤਾ ਦੇ ਪਰਦੇ ਖੋਲ੍ਹਣ ਵਾਲੀ ਇਹ ਵੀਡੀਓ ਹੈ। ਕੀਰਤਨ ਤੋਂ ਪਹਿਲਾਂ ਕੀਰਤਨੀਏ ਸਿੰਘ ਜਿਹੜੇ ਹਨ, ਉਹ ਰਚਨਾਵਾਂ ਨੂੰ ਵਾਚਦੇ ਨਹੀਂ ਵੀ ਇਹ ਕਿਸ ਪ੍ਰਥਾ ਲਿਖੀਆਂ ਗਈਆਂ, ਕਿਹਦੀ ਉਸਤਤ ਵਿੱਚ ਲਿਖੀਆਂ ਗਈਆਂ। ਜੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਦਾ ਕੋਈ ਦਿੱਕਤ ਨਹੀਂ ਕਿਸੇ ਨੂੰ, ਉਹ ਸਭ ਸਭ ਕੁਛ ਪ੍ਰਮਾਣ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਸਵੇਂ ਪਾਤਸ਼ਾਹ ਵੱਲੋਂ ਦਮਦਮੀ ਬੀੜ ਰਾਹੀਂ ਸਾਰੀ ਸਿੱਖ ਜਗਤ ਵਾਸਤੇ ਪ੍ਰਮਾਣਿਤ ਬਾਣੀ ਹੈ, ਕੋਈ ਕਿੰਤੂ ਪਰੰਤੂ ਨਹੀਂ। ਪਰ ਜੋ ਬਾਹਰ ਰਚਨਾਵਾਂ ਪਈਆਂ ਹਨ ਉਹ ਬਾਣੀ ਨਹੀਂ, ਪਰ ਸਿੱਖ ਰਾਗੀ ਜਿਹੜੇ ਹਨ ਉਹਨਾਂ ਨੂੰ ਬਾਣੀ ਸਮਝ ਕੇ ਉਹ ਪੜ੍ਹੀ ਜਾ ਰਹੇ ਹਨ ਤੇ ਉਹ ਬਾਣੀ ਹੈ ਕਿ ਇਹ ਸਾਰਾ ਕੁਛ ਆਪਾਂ ਦੇਖਿਆ, ਇਹ ਦੁਰਗਾ ਤੇ ਭਗਉਤੀ ਦੀਆਂ ਸਿਫਤਾਂ ਵਿੱਚ ਲਿਖੇ ਗਏ ਇਹ ਛੰਦ ਹਨ। ਤੋ ਪਿਆਰਿਓ, ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਅਗਾਂਹ ਫਿਰ ਆਪਾਂ ਕਿਸੇ ਹੋਰ ਵਿਚਾਰ ਦੇ ਨਾਲ ਸਾਂਝ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।